ਜਨਤਾ ਦਲ ਪੰਜਾਬ ਯੂਨਿਟ ਦੀ ਮੀਟਿੰਗ ਪਾਰਟੀ ਦੇ ਸੂਬੇ ਪ੍ਰਧਾਨ ਸਰਦਾਰ ਮਲਵਿੰਦਰ ਸਿੰਘ ਬੈਨੀਪਾਲ ਦੀ ਪ੍ਰਧਾਨਗੀ ਹੇਠ ਹੋਈ। ਦੱਸ ਦਈਏ, ਮੀਟਿੰਗ 'ਚ ਸੂਬਾ ਸਿਆਸੀ ਮਾਮਲਿਆਂ ਦੀ ਕਮੇਟੀ ਦੇ ਮੈਂਬਰਾਂ ਨੇ ਸ਼ਿਰਕਤ ਕੀਤੀ ਤੇ ਮੀਟਿੰਗ 'ਚ ਅਹਿਮ ਮੁੱਦਿਆਂ ਤੇ ਵਿਚਾਰ ਚਰਚਾ ਵੀ ਕੀਤੀ ਗਈ। ਇਸ ਮੀਟਿੰਗ ਵਿੱਚ ਕੁਝ ਮਤੇ ਵੀ ਪਾਸ ਕੀਤੇ ਗਏ ਤੇ ਮੀਟਿੰਗ ਦੇ ਅ, ਚਲੇ ਗਏ ਅਹਿਮ ਫੈਸਲਿਆਂ ਬਾਰੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਜਨਤਾ ਦਲ ਦੇ ਸੂਬੇ ਪ੍ਰ- ਸੂਬੇ ਜਨਰਲ ਅ, ਸਕੱਤਰ ਸਰਦਾਰ ਸਤਨਾਮ ਸਿੰਘ ਗਿੱਲ ਨੇ ਸੰਗਠਨ ਨੂੰ ਮਜ਼ਬੂਤ ਕਰਨ ਅਤੇ ਪੰਜਾਬ ਦੇ ਲੋਕਾਂ ਦੇ ਨਾਲ ਮੁੱਦਿਆਂ ਆਧਾਰਿਤ ਖੜਨ ਦਾ ਅ, ਨਿਰਣਾ ਜਿਹੜਾ ਹੈ ਉਹ ਕੀਤਾ ਹੈ। ਇਸ ਨਿਰਣੇ ਤੋਂ ਬਾਅਦ ਦੱਸ ਦਈਏ, ਪੀਏਸੀ ਦੀ ਮੀਟਿੰਗ ਅਤੇ ਅ, ਉਹਨਾਂ ਦੇ ਮਤੇ ਜਿਹੜੇ ਨੇ ਉਹ ਪਾਸ ਕੀਤੇ ਗਏ ਸੀ ਕਿ ਦੇਸ਼ਾਂ ਵਿਦੇਸ਼ਾਂ 'ਚ ਰੋਜ਼ੀ ਰੋਟੀ ਕਮਾਉਣ ਵਾਲੇ ਪੰਜਾਬੀਆਂ ਦੀਆਂ ਜ਼ਮੀਨਾਂ ਜਾਇਦਾਦ ਤੇ ਅ, ਭੂ ਮਾਫੀਆ ਵੱਲੋਂ ਜਿਹੜਾ ਹੈ ਕੀਤੇ ਗਏ ਕਬਜ਼ਿਆਂ ਤੇ ਉਹਨਾਂ ਨੂੰ ਛੁਡਾਉਣ ਅਤੇ ਐਨਆਰਆਈ ਪਰਿਵਾਰਾਂ ਦੀ ਮਦਦ ਦੇ ਲਈ ਤਾਲਮੇਲ ਕਮੇਟੀ ਬਣਾਈ ਜਾਣ ਬਾਰੇ ਵੀ ਸਹਿਮਤੀ ਬਣੀ ਹੈ। ਤੇ ਦੂਸਰੇ ਪਾਸੇ ਮਤਾ ਪਾਸ ਕੀਤਾ ਗਿਆ ਕਿ ਨਿੱਜੀ ਸਕੂਲਾਂ ਵੱਲੋਂ ਪੜ੍ਹਾਈ ਦੇ ਨਾਂ ਤੇ ਸਿੱਖਿਆ ਨੀਤੀ ਤੋਂ ਬਾਹਰ ਜਾਂਦੇ ਬੱਚਿਆਂ ਤੇ ਮਾਪਿਆਂ ਨੂੰ ਜਿਹੜਾ ਹੈ ਮਾਪਿਆਂ ਤੋਂ ਅ, ਵਸੂਲੀ ਜਿਹੜੀ ਕੀਤੀ ਜਾਂਦੀ ਹੈ, ਉਸ ਦੇ ਉੱਤੇ ਵੀ ਜਿਹੜਾ ਹੈ ਅ, ਫੀਸਾਂ ਖਿਲਾਫ ਮਾਪਿਆਂ ਨੂੰ ਲੈ ਕੇ ਬੇਲੋੜੀ ਵਸੂਲੀ ਦੇ ਮੁੱਦੇ ਤੇ ਜਨਤਕ ਤੌਰ ਤੇ ਪ੍ਰੋਗਰਾਮ ਆਯੋਜਿਤ ਕੀਤੇ ਜਾਣ ਦਾ ਫੈਸਲਾ ਲਿਆ ਗਿਆ ਹੈ। ਤੇ ਪਾਸ ਕੀਤੇ ਗਏ ਮਤੇ 'ਚ ਜਨਤਾ ਦਲ ਪੰਜਾਬ ਦੀ ਯੂਨਿਟ ਨੇ ਪੰਜਾਬ 'ਚ ਨਸ਼ੇ ਦੀ ਰੋਕਥਾਮ ਕਰਨ ਅਤੇ ਸਮਾਜਿਕ ਅਦਾਲਤਾਂ ਖਿਲਾਫ ਝੰਡਾ ਬਰਕਰਾਰ ਕਰਨ ਤੇ ਅ, ਜਿਹੜੀ ਹੈ ਵਿਚਾਰ ਵਿਮਰਸ਼ ਜਿਹੜਾ ਹੈ ਉਹ ਕੀਤਾ ਹੈ। ਤੇ ਉੱਥੇ ਹੀ ਵਿਸਾਖੀ ਦੇ ਤਿਉਹਾਰ ਮੌਕੇ ਜਨਤਾ ਦਲ ਯੂ ਵੱਲੋਂ ਅ, ਜਿਹੜਾ ਹੈ ਅ, ਵਿਸ਼ੇਸ਼ ਪ੍ਰੋਗਰਾਮ ਕਰਨ ਦਾ ਫੈਸਲਾ ਵੀ ਲਿਆ ਗਿਆ। ਤੇ ਇਸ ਮੌਕੇ ਦੱਸ ਦਈਏ, ਪਾਰਟੀ ਵਿੱਚ ਕਈ ਚਿਹਰਿਆਂ ਨੂੰ ਸ਼ਾਮਿਲ ਵੀ ਕੀਤਾ ਗਿਆ। ਤੇ ਇਸ ਮੌਕੇ ਸੀਨੀਅਰ ਲੀਡਰ ਸੰਜੀਵ ਕੁਮਾਰ ਝਾ, ਜਸ਼ਪਾਲ ਗੋਇਲ, ਰਾਹੁਲ ਘਈ, ਆਰ ਕੇ ਘਈ, ਪੀ ਏ ਗੁਰਪ੍ਰੀਤ ਸਿੰਘ ਖਾਲਸਾ ਆਦਿ ਜਿਹੜੇ ਨੇ ਇਹ ਸਾਰੇ ਹਾਜ਼ਰ ਰਹੇ।
ਅੱਜ ਮੋਹਾਲੀ ਵਿਖੇ ਜਨਤਾ ਦਲ ਯੂਨਾਈਟਿਡ ਦੇ ਆਫਿਸ ਵਿੱਚ ਜਨਤਾ ਦਲ ਯੂਨਾਈਟਿਡ ਦੇ ਸੂਬਾਈ ਪ੍ਰਧਾਨ ਸਰਦਾਰ ਮਾਲਵਿੰਦਰ ਸਿੰਘ ਜੀ ਬੈਨੀਪਾਲ ਸਾਹਿਬ ਦੀ ਪ੍ਰਧਾਨਗੀ ਹੇਠ ਹੋਈ ਸਟੇਟ ਵਰਕਿੰਗ ਕਮੇਟੀ ਦੀ ਮੀਟਿੰਗ ਵਿੱਚ ਪਹੁੰਚੇ ਸਮੂਹ ਮੀਡੀਆ ਕਰਮੀਆਂ ਦਾ ਧੰਨਵਾਦ ਕਰਦੇ ਹਾਂ ਔਰ ਆਪ ਸਾਰਿਆਂ ਦੇ ਚੈਨਲਾਂ ਦੇ ਮਾਧਿਅਮ ਰਾਹੀਂ ਅਸੀਂ ਆਪ ਜੀ ਨੂੰ ਦੱਸਣਾ ਚਾਹੁੰਦੇ ਹਾਂ ਵੀ ਪਾਰਟੀ ਦੇ ਸੰਗਠਨ ਨੂੰ ਮਜ਼ਬੂਤ ਕਰਨ, ਪੰਜਾਬ ਦੇ ਹਿੱਤਾਂ ਔਰ ਹੱਕਾਂ ਦੀ ਰਾਖੀ ਕਰਨ, ਲੋਕਾਂ ਦੇ ਹੱਕਾਂ ਨੂੰ ਮਹਿਫੂਜ਼ ਕਰਨ, ਸ਼ਾਸਨ ਪ੍ਰਸ਼ਾਸਨ ਔਰ ਲੋਕਾਂ ਦੇ ਦਰਮਿਆਨ ਜਿੰਨੇ ਵੀ ਲੰਬਿਤ ਮਾਮਲੇ ਨੇ ਉਹਨਾਂ ਦਾ ਹੱਲ ਕਰਾਉਣ ਤੋਂ ਲੈ ਕੇ ਖਨੌਰੀ ਬਾਰਡਰ ਕਿਸਾਨੀ ਮਸਲੇ ਨੂੰ ਲੈ ਕੇ ਅੱਜ ਜੋ ਵਿਚਾਰ ਚਰਚਾ ਹੋਈ ਔਰ ਸਾਡੀਆਂ ਸਹਿਮਤੀ ਹੋਈਆਂ, ਕੁਝ ਪ੍ਰਸਤਾਵ ਪਾਸ ਕੀਤੇ ਗਏ ਆ ਜੋ ਅਸੀਂ ਅਗਲੇ ਹਫ਼ਤੇ ਤੱਕ ਅਸੀਂ ਜਨਤਕ ਕਰਾਂਗੇ ਮੀਡੀਆ ਨੂੰ। ਸੋ ਅਸੀਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ ਵੀ ਪੰਜਾਬ ਦੀ ਹੋਂਦ, ਪੰਜਾਬ ਦੀ ਹਸਤੀ ਨੂੰ ਬਚਾਉਣ, ਲੋਕਾਂ ਦੀ ਅਣਖ, ਲੋਕਾਂ ਦੀ ਇੱਜ਼ਤ ਨੂੰ ਬਰਕਰਾਰ ਰੱਖਣ, ਪੰਜਾਬ ਦੇ ਪੈਂਡਿੰਗ ਮਸਲਿਆਂ ਤੇ ਜਨਤਾ ਦਲ ਯੂਨਾਈਟਿਡ ਪੰਜਾਬ ਯੂਨਿਟ ਪਹਿਰਾ ਦੇਵੇਗਾ। ਜਿੱਥੇ ਵੀ ਪੰਜਾਬ ਦੇ ਲੋਕਾਂ ਨੂੰ, ਚਾਹੇ ਉਹ ਐਨ ਆਰ ਆਈ ਨੇ, ਉਹਨਾਂ ਦੀਆਂ ਜ਼ਮੀਨਾਂ ਦੇ ਕਬਜ਼ਿਆਂ ਦਾ ਮਾਮਲਾ ਵਾ, ਸਕੂਲਾਂ ਦਾ ਮਾਮਲਾ, ਪ੍ਰਾਈਵੇਟ ਸਕੂਲਾਂ ਦਾ, ਜਿੱਥੇ ਕੋਈ ਵੱਧ ਫੀਸਾਂ ਦਾ ਮਾਮਲਾ ਵਾ, ਲਾਲ ਲਕੀਰ ਦਾ ਮਾਮਲਾ ਵਾ, ਜਾਂ ਪੰਜਾਬ ਵਿੱਚ ਅਕਸਰ ਸੁਣਨ ਨੂੰ ਮਿਲਦਾ ਵਾ ਵੀ ਡੈੱਡ ਬੋਡੀਆਂ ਪ੍ਰਾਈਵੇਟ ਹਸਪੀਟਲਾਂ ਦੇ ਵੱਲੋਂ ਜਿਹੜੀਆਂ ਵਾ ਬਾਉਂਡ ਕਰ ਦਿੱਤੀਆਂ ਜਾਂਦੀਆਂ, ਬੰਦੀ ਬਣਾ ਕੇ ਉਹਨਾਂ ਨੂੰ ਜ਼ਲਾਲਤ ਦਿੱਤੀ ਜਾਂਦੀ ਆ। ਇਹਨਾਂ ਸਾਰਿਆਂ ਤਮਾਮ ਮੁੱਦਿਆਂ ਤੇ ਜਨਤਾ ਦਲ ਯੂਨਾਈਟਿਡ ਪਹਿਰਾ ਵੀ ਦੇਵੇਗੀ ਔਰ ਲੋਕਾਂ ਦੇ ਹੱਕ 'ਚ ਫਤਵਾ ਵੀ ਦੇਵੇਗੀ। ਸੋ ਇੰਨਾ ਕਹਿੰਦੇ ਹੋਇਆ ਮੈਂ ਅੱਜ ਦੀ ਜਿਹੜੀ ਮੀਟਿੰਗ ਔਰ ਪੀਸੀ ਸਮਾਪਤ ਕਰਦਾ। ਧੰਨਵਾਦ।
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.